ਰੌਣਕ।
ਹਾਂਜੀ ਮੰਮੀ।
ਆ ਵੀ ਚੱਕ ਲੈ ਇਹਨਾਂ ਨੂੰ।
ਮੰਮੀ ਜੀ, ਪਹਿਲਾਂ ਮੈਂ ਆਹ ਮਾਂਜ ਲੈਂਦੀ, ਫੇਰ ਮਾਂਜ ਦੂੰ।
ਹੁਣ ਇਕੱਠੇ ਹੀ ਮਾਂਜ ਲੈਣ, ਵਾਰੀ ਵਾਰੀ ਤੇਰਾ ਪਿਓ ਮਾਂਜੂਗਾ?
ਮੈਂ ਪੜ੍ਹਨਾ ਵੀ ਸੀਗਾ।
ਪੜ੍ਹ ਲਈ ਫੇਰ, ਤੈਨੂੰ ਤਾਂ ਪੜ੍ਹਨ ਦੀ ਰਹਿੰਦੀ ਹੈ ਸਾਰਾ ਦਿਨ ਅੱਗ ਲੱਗੀ। ਇਹਨਾਂ ਨੂੰ ਕੌਣ ਮਾਂਜੂ ਸਾਰੇ? ਤੂੰ ਇਕੱਠੇ ਕਰਤੇ ਭਾਂਡੇ ਮਾਂਜ, ਬਹਿ ਗਈ ਦੋ ਕੁ ਲੈ ਕੇ। ਮਾਂਜ ਸਾਰੇ ਇਹ ਇਕੱਠੇ ਕਰਕੇ। ਇਹਨੂੰ ਤਾਂ ਸਾਰਾ ਦਿਨ ਪੜ੍ਹਨ ਦੀ ਪੜ੍ਹਨ ਦੀ, ਪੜ੍ਹਾਈ ਦਾ ਪੜ੍ਹਾਈ ਦਾ ਰਹਿੰਦਾ। ਪੜ੍ਹ ਕੇ ਕਿਤੇ ਜੱਜ ਲੱਗ ਜਾਏਗੀ। ਭਾਂਡੇ ਮਾਂਜ ਸਾਰੇ ਇਕੱਠੇ ਕਰਕੇ। ਮੇਰਾ ਸਿਰ ਦੁਖੀ ਜਾਂਦਾ ਕਿ ਸਿਰ ਪੱਟ ਜਾਂਦਾ। ਅੱਧੇ ਭਾਂਡੇ ਚੱਕ ਲਏ, ਹਾਰ ਕੇ ਉੱਠ ਕੇ ਆਪ ਲਿਆਈ ਚੱਕ ਕੇ ਮੈਂ। ਤੇ ਇਕੱਠੇ ਸਾਰੇ ਕਰ ਲਾ।
ਹਾਂਜੀ ਮੰਮੀ ਜੀ।
ਪੁੱਤ, ਕੰਮ ਕਰ ਲਿਆ ਕਰ ਕੋਈ।
ਕਰ ਲੂੰਗਾ।
ਕਿੰਨਾ ਲਿੱਸਾ ਹੋਇਆ ਪਿਆ ਮੇਰਾ ਪੁੱਤ।
ਕੋਈ ਨਾ, ਕਰ ਲੂੰਗਾ।
ਕਿੰਨਾ ਲਿੱਸਾ ਪਿਆ, ਖਾ ਪੀ ਲਿਆ ਕਰ।
ਖਾ ਪੀ ਲਾਂਗੇ।
ਹੈਂ, ਸਾਰਾ ਦਿਨ ਮੋਬਾਈਲਾਂ ਦੀ ਢੂਹੀ 'ਚ ਹੀ ਵੜਿਆ ਰਹਿਣਾ ਹੈਗਾ।
ਕੋਈ ਨਾ।
ਕੋਈ ਕੰਮ ਕਰਿਆ ਕਰ, ਵੱਡੇ ਬਾਈ ਨਾਲ ਹੱਥ ਵਟਾਇਆ ਕਰ ਕੋਈ ਮਾੜਾ ਮੋਟਾ ਪੁੱਤ।
ਕਰ ਲਾਂਗੇ।
ਐ ਨਾ ਕਰਿਆ ਕਰ।
ਕਰ ਲਾਂਗੇ।
ਕਿੰਨਾ ਲਿੱਸਾ ਹੋਇਆ ਮੇਰਾ ਸੋਹਣਾ ਪੁੱਤ।
ਕਿਤੇ ਨੀ ਮਾਂ, ਮੈਂ ਪਤਲਾ ਹੋ ਚੱਲਾ। ਕੋਈ ਨਾ।
ਆ ਮੋਬਾਈਲ ਜਿਹਾ ਤੇਰਾ ਭੰਨ ਦੂੰ ਮੈਂ ਫੜ ਕੇ, ਤੂੰ ਮੇਰੀ ਗੱਲ ਹੀ ਨਹੀਂ ਸੁਣਦਾਗਾ, ਹੈਂ?
ਮੈਨੂੰ ਗੇਮ ਖੇਡਣ ਦੇ।
ਗੇਮ ਖੇਡਣ ਦੇ, ਗੇਮ 'ਚ ਵੜਿਆ ਬੈਠਾ। ਮੈਂ ਤੇਰੇ ਨਾਲ ਲੜ ਕਰੀ, ਤੂੰ ਮੇਰੇ ਨਾਲ ਗੱਲ ਕਰ ਕੋਈ ਗੱਲ।
ਕੋਈ ਨਾ, ਸਾਰੀ ਦੁਨੀਆ।
ਮੈਂ ਇਹਨੂੰ ਭੰਨੂਗੀ।
ਪਰੇ ਹੋ, ਮੈਨੂੰ ਗੇਮ।
ਮੈਂ ਇਹਨੂੰ ਭੰਨੂਗੀ ਬਸ, ਮੈਂ ਹੁਣ ਤੈਨੂੰ ਦੱਸਤਾ ਨਾ।
ਇਹਦਾ ਕੀ ਕਸੂਰ ਆ? ਸਾਰੀ ਦੁਨੀਆ।
ਨਹੀਂ ਨਹੀਂ, ਕਸੂਰ ਕਿਉਂ ਨਹੀਂ? ਤੂੰ ਤਾਂ ਫਿਰ ਜਮਾਂ ਸਾਰਿਆਂ ਨੂੰ ਭੁੱਲ ਗਿਆ, ਤੂੰ ਮਾਂ ਨਾਲ ਵੀ ਨਹੀਂ ਗੱਲ ਕਰਦਾ। ਮੈਂ ਕੀ ਗੱਲਾਂ ਕਰੀ ਜਾਂਦੀ, ਤੂੰ ਬੋਲਦਾ ਹੀ ਨਹੀਂ, ਮੂਹਰੇ ਨਿਆਂ ਹੀ ਨਹੀਂ ਦਿੰਦਾ।
ਕੋਈ ਨਾ।
ਹੂੰ, ਕੋਈ ਨਾ ਕਿਉਂ ਨਹੀਂ?
ਮੈਨੂੰ ਗੇਮ ਖੇਡ।
ਨਹੀਂ ਨਹੀਂ, ਮੈਂ ਇਹਨੂੰ ਭੰਨੂਗੀ ਫੜ ਕੇ।
ਕੋਈ ਨਾ, ਕੋਈ।
ਹਾਂ, ਤੂੰ ਗੱਲ ਹੀ ਨਹੀਂ ਸੁਣਦਾਗਾ।
ਇੱਧਰ ਵੀ ਧਿਆਨ ਦੇ ਆਂਟੀ।
ਵੇ ਮੁੰਡਿਆ, ਗੱਲ ਸੁਣ, ਉਰੇ ਆ।
ਹਾਂ ਮਾਂ।
ਕਿੱਧਰ ਮੂੰਹ ਚੱਕਿਆ?
ਉਹ ਮਾਂ, ਮੈਂ ਬਾਜ਼ਾਰ ਚੱਲਿਆ ਸੀ, ਬਿੱਲ ਜਿਹਾ ਭਰ ਕੇ ਆਉਣਾਗਾ।
ਆਉਣਾ ਬਿੱਲ ਭਰ ਕੇ, ਤੇ ਹੁਰਾ ਪਰੀ ਕੀ ਕਰਦੀ ਆ?
ਉਹ ਮਾਤਾ ਪੜ੍ਹੀ ਜਾਂਦੀ ਅੰਦਰ ਬੈਠੀ।
ਕਿਉਂ, ਪੜ੍ਹ ਕੇ ਕੀ ਜੱਜ ਲੱਗਣਾ?
ਉਹ ਕੋਈ ਨਹੀਂ ਮਾਤਾ, ਹੁਣ ਕਿਹਾ ਤਾਂ ਸੀ ਮੈਂ ਪੜ੍ਹਾਈ ਕਰੂੰਗਾ ਹੁਣ।
ਹਾਂ, ਕਰਾਂਗੇ ਪੜ੍ਹਾਈ, ਰਹਿਣ ਦੇ, ਕਰਾਂਗੇ ਪੜ੍ਹਾਈ। ਉਹ ਤਾਂ ਤੇਰਾ ਕਰਨਾ ਸੀ ਵੇਲਾ ਪੂਰਾ, ਪਹਿਲਾਂ ਨਹੀਂ ਸਿਰ ਚੜਾ ਲਈ ਤੇ ਹੁਣ ਫੇਰ ਤੂੰ ਉਹਨੂੰ ਸਿਰ ਚੜਾਈ ਜਾਂਦਾ ਹੈਗਾ।
ਉਹ ਪਤਾ ਮਾਤਾ ਮੈਨੂੰ।
ਹਾਂ, ਹੈਗਾ ਪਤਾ ਤੈਨੂੰ। ਲੱਗ ਜਾਂਦੇ ਤੀਵੀਆਂ ਦੇ ਮਗਰ, ਮਾਵਾਂ ਦੀ ਤਾਂ ਗੱਲ ਹੀ ਨਹੀਂ ਸੁਣਦੇਗੇ।
ਉਹ ਮਾਂ ਹਜੇ ਨਵੀਂ ਨਵੀਂ ਆਈ ਆ ਉਹ।
ਨਵੀਂ ਨਵੀਂ ਨੂੰ ਕੀ ਆਖਣਾ? ਉਹਨੂੰ ਕਹਿ ਕੰਮ ਕਰ ਉੱਠ ਕੇ, ਚਾਹ ਦੀ ਘੁੱਟ ਬਣਾ ਕੇ ਦੇਊਗੀ ਮੈਨੂੰ।
ਚੂੜਾ ਹਜੇ ਉਹਦੇ ਹੱਥ 'ਚ ਆਪਾਂ ਸੋਹਣੇ
ਕੋਈ ਨਹੀਂ, ਚੂੜਾ ਹੱਥ 'ਚ ਪਾਇਆ ਤਾਂ ਕੋਈ ਗੱਲ ਨਹੀਂ, ਕੰਮ ਲਾਉਣਾ ਹੈਗਾ, ਕੰਮ ਕਰਾਉਣਾ। ਦਿੱਤਾ ਕੀ ਆ ਉਹਨਾਂ ਨੇ?
ਨਾ ਕੁਛ ਦਿੱਤਾ ਨਾ ਲਿਆਗਾ ਤੇ ਮੌਜ ਨਾਲ ਹੂਰਾ ਪਰੀ ਬੈਠੀ ਆ ਅੰਦਰ ਪਈ ਮੌਜ ਨਾਲ।
ਚੱਲ ਕੋਈ ਨਹੀਂ ਮਾਤਾ, ਮੈਂ ਉਹਨੂੰ ਪਿਆਰ ਨਾਲ ਕਹਿ ਦੂੰਗਾ।
ਕੋਈ ਨਾ, ਨਹੀਂ ਉਹਨੂੰ ਕੰਮ ਕੁੰਮ ਲਾ, ਪਿਆਰ ਨਾਲ ਪੂਰਨਾ ਨਹੀਂ, ਤੂੰ ਕਹੇ ਤੇ ਨਹੀਂ ਫਿਰ ਵੇਖ ਲਾ ਜੇ ਮੇਰਾ ਪਾਰਾ ਵੱਧ ਗਿਆ ਤਾਂ।
ਚੱਲ ਠੀਕ ਹੈ ਮਾਤਾ, ਠੀਕ ਹੈ ਮਾਤਾ, ਜਿਵੇਂ ਤੂੰ ਕਹਿੰਦੀ ਆਪਾਂ ਉਵੇਂ ਕਰ ਲਾਂਗੇ।
ਹਾਂ, ਕੰਮ ਕੁੰਮ ਕਰੇ, ਕੋਈ ਲੋੜ ਨਹੀਂ ਮੈਨੂੰ ਪੜ੍ਹਾਈ ਪੜੂਈ ਦੀ। ਪਹਿਲਾਂ ਮੈਂ ਤੇਰਾ ਮਸਾਂ ਵੇਲਾ ਪੂਰਾ ਕੀਤਾ, ਪਹਿਲਾਂ ਵਾਲਿਆਂ ਨੂੰ ਪਤਾ ਲੱਗ ਗਿਆ ਤਾਂ ਦੁੱਖ, ਪਹਿਲਾਂ ਵਾਲੀ ਸਿਰ ਚੜਾ ਲਈ, ਹੁਣ ਤੂੰ ਇਹਨੂੰ ਸਿਰ ਚੜਾ ਲੇਗਾ। ਆਪਾਂ ਪੜ੍ਹਾਈ ਪੜੂਈ ਤੋਂ ਕੀ ਲੈਣਾਗਾ? ਹੈਂ, 2 ਕਿੱਲੇ ਪੈਲੀ ਦੇ ਹੁੰਦੇ, ਗੱਪ ਮਾਰ ਕੇ ਮੈਂ ਰਿਸ਼ਤਾ ਲਿਆਗਾ 10 ਕਿੱਲੇ ਕਹਿ ਕੇ।
ਠੀਕ ਹੈ ਮਾਤਾ ਤਾਂ।
ਹੈਂ, ਤੇ ਤੂੰ ਇੰਨਾ ਨਾ ਬਾਹਲਾ ਉਹ ਕਰ, ਕੰਮ ਧੰਦੇ ਤੇ ਲਾ ਉਹਨੂੰ, ਕੰਮ ਧੰਦਾ ਕਰ ਕਰਾ ਉਹ ਤੂੰ।
ਚੱਲ ਕੋਈ ਨਹੀਂ ਮਾਤਾ, ਮੈਂ ਕਹਿਣਾ।
ਹਾਂ, ਵੇਖ ਲੈ ਜੇ ਫਿਰ ਮੇਰਾ ਪਾਰਾ ਵੱਧ ਗਿਆ ਤਾਂ ਔਖਾ ਹੋਊਗਾ ਕੰਮ।
ਨਹੀਂ ਨਹੀਂ ਮਾਤਾ, ਮੈਂ ਕਹਿਣਾ, ਜਿਵੇਂ ਮਾਂ ਤੂੰ ਕਹੇਂਗਾ ਆਪਾਂ ਉਵੇਂ ਹੀ ਕਰ ਲਾਂਗੇ।
ਹਾਂ, ਬਸ ਠੀਕ ਆ, ਸਿਆਣੇ ਬਣੀਦਾ ਹੁੰਦਾ ਹੈਗਾ। ਮਸਾਂ ਤੇਰਾ ਵੇਲਾ ਪੂਰਾ ਪਹਿਲਾਂ ਕੀਤਾ ਸੀਗਾ, ਫੇਰ ਔਖਾ ਹੋ ਜਾਊਗਾ।
ਠੀਕ ਹੈ, ਠੀਕ ਹੈ ਮਾਤਾ, ਠੀਕ ਹੈ।
ਹਾਂ,
ਚੱਲ ਠੀਕ ਹੈ ਮਾਤਾ, ਫਿਰ ਮੈਂ ਬਾਜ਼ਾਰ ਜਾਵਾਂ, ਬਿੱਲ ਭਰਿਆ ਵਾਂ।
ਚੰਗਾ ਭਰਿਆ ਜਾ ਜਾ।
ਠੀਕ ਹੈ।
ਮੈਂ ਉੱਠ ਖੜ, ਨਹਾ ਨੂੰ ਲੈ ਹੁਣ, ਕਰ ਲੈ ਕੋਈ ਕੰਮ, ਇਹਦੇ ਵਿੱਚ ਨਿਕਲੀ ਨਾ, ਤੋੜ ਦੂੰ ਫੜ ਕੇ ਮੈਂ।
ਕੋਈ ਨਾ, ਨਾਲ ਆ। ਕੋਈ ਕੋਈ ਨਾ,
ਕਿਵੇਂ ਤਪਾਉਂਦੇ ਆ ਮੈਨੂੰ ਵਾਧੂ, ਕੀ ਬਣਨਾ ਇਸ ਘਰ ਦਾ?
ਤੂੰ ਜਾ ਬੀਬੀ, ਮੈਨੂੰ ਚੱਲਣ।
ਹਾਂ, ਜਾ ਬੀਬੀ ਨਾਲੇ ਨਾ ਮੋਬਾਈਲਾਂ ਦੀ ਢੂਹੀ ਚ ਬੜੇ ਰਹਿੰਦੇ ਆ, ਕਿੱਥੇ ਠੱਠ ਕੀਤਾ ਇਹਨਾਂ ਨੇ, ਦੁਖੀ ਕਰ ਮਾਰ ਜਾ ਵੱਡਾ ਵਾ ਨੇ। ਬਜਾਸ,
ਹਾਂ ਮਾਂ, ਆ ਗਿਆ।
ਉਰੇ ਆ।
ਕੀ ਆ ਮਾਂ?
ਕੀ ਕਰੀ ਜਾਂਦੀ ਨਾ ਰਾਣੀ?
ਉਹ ਪੜ੍ਹੀ ਜਾਂਦੀ ਆ ਮਾਤਾ ਅੰਦਰ।
ਉਹ ਹੁਣ ਤਾਂ ਵੀ ਕਣਕ ਕੁਣਕ ਆਈ ਸੀਗੀ ਤੇ ਉਹ ਤੇਰੇ ਸਾਲੇ ਨੂੰ ਫੋਨ ਕਰ ਦੇ।
ਹਾਂ ਮਾਤਾ, ਕਣਕ ਦਾ ਹੁਣ ਆਈ ਹੈ ਨਾ।
ਹਾਂ, ਤੇ ਉਹ ਅੱਗੇ ਤਾਂ ਕੱਖ ਨਹੀਂ ਦਿੱਤਾ, ਹੁਣ ਤਾਂ ਦੇ ਦੇਣਗੇ। ਉਹ ਈਸੀ ਉਸੀ ਕੀ ਆਂਦੇ ਹੁੰਦੇ ਆ, ਠੰਡੀ ਵਾਲ ਆ, ਉਹ ਲਵਾ ਲੈਨੇ ਆਪਾਂ ਇੱਕ।
ਉਹਨਾਂ ਨੇ ਕੀ ਦੇਣਾ ਮਾਤਾ?
ਆਪੇ ਦੇਣਗੇ, ਹੁਣ ਕਣਕ ਆਈ, 3 ਕਿੱਲੇ ਪੈਲੀ ਦੇ ਆਉਂਦੇ ਆ।
ਚੱਲ ਮੈਂ ਕਰਦਾ, ਮੈਂ ਸਾਲ ਨੂੰ ਕਰਦਾ ਫੋਨ ਫਿਰ ਮੈਂ।
ਹਾਂ, ਦਿੱਤਾ ਕੀ ਉਹਨਾਂ ਨੇ? ਕੁਛ ਨਹੀਂ ਦਿੱਤਾਗਾ। ਇੱਕ ਉਹ ਵੇਖੀ ਨਾ, ਉਹ ਟੀਵੀ ਲਵਾ ਲਈਏ ਆਪਾਂ, ਵਿਹਲੇ ਬੈਠੇ ਵੇਖ ਲਿਆ ਕਰਾਂਗੇ।
ਠੀਕ ਹੈ,
ਹੂੰ, ਕਣਕ ਆਈ ਹੈ ਹੁਣ, ਉਹਨਾਂ ਨੂੰ ਕਹੇ ਹੁਣ ਮੌਕਾ ਹੈ।
ਚੱਲ ਠੀਕ ਹੈ, ਮੈਂ ਕਰਦਾ ਗੱਲ। ਠੀਕ ਹੈ, ਮੈਂ ਕਰਦਾ ਰੌਣਕ ਨਾਲ ਗੱਲ ਫਿਰ ਅੰਦਰ ਆ ਕੇ।
ਹਾਂ, ਇਹ ਨਹੀਂ ਵੀ ਇੱਥੇ ਮੇਰੇ ਕੋਲੇ ਤੇ ਉੱਥੇ ਜਾ ਕੇ ਗੱਲ ਨਾ ਕਰੇ, ਤੂੰ ਗੱਲ ਕਰਨੀ ਹੈ ਇਹ।
ਨਹੀਂ ਮਾਤਾ, ਮੈਂ ਕਰ,
ਬਾਬਾਂ ਚੱਕੀ ਖੜੀ ਜਾਂਦੀ ਆ, ਇੰਨੀ ਗਰਮੀ ਆ ਉੱਤੋਂ। ਹੁਣ ਕਹਿ ਕੇ ਜਾ ਕੇ ਵੀ ਸੀ ਲਿਆਊਗੀ ਤੇ ਨਾਲੇ ਟੀਵੀ ਲਿਆਊਗੀ।
ਕੋਈ ਨਹੀਂ ਮਾਤਾ, ਪੜ੍ਹ ਲੈਂਦੇ ਉਹਨੂੰ 10 ਮਿੰਟ।
ਪੜ੍ਹ ਲੈਣ ਦੇ ਉਹਨੂੰ। ਹਾਂ, ਪੰਗਾ ਹੀ ਖੜਾ ਕਰ ਲਿਆ ਤਾਂ ਕਹਿ ਕੇ ਉਹਨਾਂ ਨੂੰ ਜਵਾਨ ਕਰਕੇ। ਮੈਂ ਤਾਂ ਜਮੇ ਨਹੀਂ ਰੱਖਾ ਤੋੜਦੀ।
ਚੱਲ ਮਾਤਾ, ਕਰਦਾ ਗੱਲ ਮੈਂ, ਕੋਈ ਨਹੀਂ।
ਕਰਦਾ ਗੱਲ, ਇੰਨੇ ਗਰਮੀ ਆ, ਇੰਨਾ ਸਾਰਾ ਕੰਮ ਪਿਆ ਹੈਗਾ, ਉਧਰੋਂ ਡੱਕਾ ਕੰਮ ਨਹੀਂ, ਤੜਕੇ ਦੀ ਕਿਤਾਬ ਚੱਕੀ ਆ ਬਸ, ਉਹ ਗਣਮਣ ਗਣਮਣ ਕਰੀ ਜਾਂਦੀ ਆ, ਖਣੀ ਪੜ੍ਹਦੀ ਆ, ਖਣੀ ਉਹੀ ਅੱਖਾਂ ਨਾਲ ਲਾਈ ਬੈਠੀ ਆ। ਹੁਣ ਮਾੜਾ ਮੋਟਾ ਤਾਂ ਕੁਛ ਕਿਹਾ ਕਰ, ਬੋਲਿਆ ਕਰ, ਮੁੱਕਿਆ ਮਾੜਾ ਮੋਟਾ ਜਮੇ ਤੂੰ ਤਾਂ ਹੱਦ ਹੀ ਹੈ, ਜਮੇ ਨਹੀਂ ਬੋਲਦਾ।
ਉਹ ਕਿਹਾ ਸੀ ਮਾਤਾ, ਕਿਹਾ ਸੀ।
ਕਿਹਾ ਸੀ ਮਾਤਾ, ਭੋਲੇ ਦਾ ਭੋਲੇ ਰਿਹਾ।
ਚੱਲ ਮੈਂ ਕਰਦਾ ਗੱਲ, ਹੁਣ ਕਹਿਣਾ ਉਹਨੂੰ ਮੈਂ।
ਹਾਂ, ਗੱਲ ਕਰ ਜਾ ਕੇ ਭਰਾਵਾ, ਐ ਨਹੀਂ ਸਰਨਾ ਗਾ, ਸਿੱਧੀ ਗੱਲ ਹੈਗੀ। ਮੈਨੂੰ ਤਾਂ ਸਾਰਾ ਦਿਨ ਕਚੀਚੀਆਂ ਹੀ ਉੱਠੀ ਜਾਂਦਾ ਗਾ, ਮੈਂ ਨਹੀਂ ਇਹ ਜਿਹਾ ਕੁਛ ਕੀਤਾ ਨਾ ਮੈਨੂੰ ਕਰਨਾ, ਇਹ ਤਾਂ ਜਮੇ ਨੀ ਡੱਕਾ ਤੋੜਦੀ।
ਜਮਾ ਨਹੀਂ ਕਿਤੇ ਤੜਕੇ ਦਾ ਕੰਮ।
ਨਾ, ਪੂਰਾ ਨਹੀਂ ਕੀਤਾ। ਉਹ ਬੈਠੇ ਪਾਣੀ ਦੀ ਘੁੱਟ ਵੀ ਨਹੀਂ ਫੜਾਈ ਗੀ।
ਅੱਛਾ,
ਹਾਂ, ਉਹ ਬੈਠੀ ਆ ਕਿਤਾਬ ਚੱਕੀ, ਪਤਾ ਨਹੀਂ ਪੜ੍ਹਦੀ ਆ ਕਿ ਕਿਵੇਂ ਕੁਛ। ਮੈਂ ਤਾਂ ਹੁਣ ਅਨਪੜ੍ਹ ਆ, ਮੈਨੂੰ ਤਾਂ ਕੀ ਪਤਾ ਹੁਣ।
ਚੱਲ ਮੈਂ ਕਰਦਾ ਗੱਲ ਜਾ ਕੇ, ਮੈਂ ਜਾਨਾ ਕਹਿਣਾ, ਫਿਰ ਕਰਦਾ ਗੱਲ, ਜਾਨਾ।
ਹਾਂ, ਗੱਲ ਕਰ ਉਹਦੇ ਨਾਲ। ਇੰਨੀ ਗਰਮੀ ਆ ਬਈ, ਮੱਚੀ ਜਾਂਦੇ ਧੁੱਪੇ। ਕੋਈ ਉਹਨੂੰ ਕਹਿ ਕੀ ਸੀ ਲਿਆ, ਨਾਲੇ ਆ ਕੇ ਟੀਵੀ ਲਿਆ।
ਠੀਕ ਹੈ ਮਾਤਾ।
ਇੰਨਾ ਕੁ ਤਾਂ ਜ਼ੋਰ ਹੁੰਦਾ ਧੀਆਂ ਦਾ, ਲਿਆਊਗੀ।
ਠੀਕ ਹੈ, ਠੀਕ ਹੈ।
ਹਾਂ, ਜਾਂ ਕਹੇ ਉਹਨੂੰ ਜਾ।
ਨਾਲੇ ਹੁਣ ਤਾਂ ਵਧੀਆ ਕਣਕ ਕੁਣਕ ਵਧੀਆ ਹੋਈ ਇਹਨਾਂ ਦੇ।
ਹਾਂ, ਬਥੇਰਾ ਹੁਣ ਕਣਕ ਕੁਣਕ ਹੋਈ ਆ, ਲਿਆਊਗੀ।
ਹੂੰ।
ਜਾਂ ਕਹੇ ਉਹਨੂੰ ਜਾ ਕੇ, ਤੇ ਮੈਂ ਵੀ ਕੋਈ ਠੰਡੀ ਹਵਾ ਲੈ ਲਾਂ।
ਚੱਲ ਮੈਂ ਕਹਿਣਾ। ਠੀਕ ਹੈ।
ਆ ਗਏ ਤੁਸੀਂ?
ਹਾਂ, ਆ ਗਿਆ। ਜਾ ਰੋਟੀ ਰਾਟੀ ਲਿਆ ਯਾਰ, ਭੁੱਖ ਬਹੁਤ ਲੱਗੀ ਪਈ ਆ।
ਹਾਂਜੀ, ਲਿਆਉਂਦੀ ਹਾਂ।
ਉੱਠ ਖੜ ਹੁਣ।
ਹਾਂਜੀ, ਲਿਆਉਂਦੀ ਹਾਂ, 2 ਮਿੰਟ ਰੁਕ ਜਾਓ, ਬਸ ਥੋੜ੍ਹਾ ਜਿਹਾ ਰਹਿ ਗਿਆ।
ਕਿਤਾਬਾਂ ਨੇ ਨੀ ਰੋਟੀ ਦੇਣੀ ਤੈਨੂੰ, ਆਪ ਪਕਾ ਕੇ ਗਰਮ ਕਰਕੇ ਲਿਆਉਣੀ ਪੈਣੀ ਐ।
ਹਾਂਜੀ।
ਕਿਤਾਬਾਂ 'ਚ ਹੀ ਵੜੀ ਰਹਿੰਦੀ ਸਾਰਾ ਦਿਨ।
ਬਸ ਥੋੜ੍ਹਾ ਜਿਹਾ ਰਹਿ ਗਿਆ, 2 ਮਿੰਟ ਰੁਕ ਜਾਓ।
ਤੇਰਾ ਤਾਂ ਨਾ ਖਤਮ ਹੀ ਨਹੀਂ ਹੁੰਦਾ ਸਿਆਪਾ ਇਹ। ਜਾ ਰੋਟੀ ਲੈ ਗਿਆ।
ਇਹ ਇਹ ਕੀ ਤਰੀਕਾ ਗੱਲ ਕਰਨ ਦਾ?
ਤੈਨੂੰ ਕਹਾਂ ਤਾਂ ਕਹੀ ਨਾ ਰੋਟੀ ਲੈ, ਰੋਟੀ ਲੈ, ਤੂੰ ਪੜ੍ਹਾਈ 'ਚ ਵੜੀ ਬੈਠੀ ਐ।
ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਮੈਂ ਅੱਗੇ ਪੜ੍ਹਨ ਲਾਉਂਗਾ।
ਤੇ ਲਾਉਂਗਾ ਤੇ ਹੁਣ ਉੱਤੇ ਰੋਟੀ ਲੈ ਕੇ ਦੇ। ਤੈਨੂੰ ਕਿੰਨੇ ਵਾਰੀ ਕਹਤਾ ਰੋਟੀ ਲਿਆ ਦੇ, ਕਿਤਾਬ 'ਚ ਹੀ ਬੜੀ, ਕਿਤਾਬਾਂ ਨੇ ਨਹੀਂ ਰੋਟੀਆਂ ਦੇਣੀਆਂ। ਨਾਲੇ ਮੇਰੀ ਮਾਂ ਵਿਚਾਰੀ ਉਹ ਬੈਠੀ ਗਰਮੀ 'ਚ, ਕਹਿ ਆਪਦੇ ਭਰਾ ਨੂੰ ਫੋਨ ਕਰਕੇ ਵੀ ਏਸੀ ਊਸੀ ਲੈ ਕੇ ਦੇਣਾ ਤੇ।
ਮੇਰੇ ਮੰਮੀ ਹੋਰਾਂ ਨੇ ਕਿਹਾ ਸੀਗਾ ਨਾ ਕਿ ਅਸੀਂ ਕੁਝ ਦੇ ਨਹੀਂ ਸਕਦੇ, ਤੇ ਫਿਰ ਤੁਸੀਂ ਅੱਜ ਇਹ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ?
ਯਾਰ ਮੈਨੂੰ ਪਹਿਲਾਂ ਬੋਲਣ ਦਾ ਨਹੀਂ ਪਤਾ। ਯਾਰ ਪਹਿਲਾਂ ਰੋਟੀ ਲਿਆ ਕੇ ਦੇ ਗਰਮ ਕਰਕੇ, ਭੁੱਖ ਬਹੁਤ ਲੱਗੀ ਪਈ ਹੈ ਮੈਨੂੰ। ਨਾਲੇ ਸਾਰਾ ਪਤਾ ਮੈਨੂੰ, ਐਤਕੀ ਤੁਹਾਡੇ ਚੰਗੀ ਕਣਕ ਹੋਈ ਹੈ, 60 ਮਣ ਕਿੱਲੇ ਦੀ ਹੋਈ ਹੈ, ਲਿਆ ਕੇ ਨਹੀਂ ਦੇ ਸਕਦੇ ਤੇਰੇ ਭਰਾ ਏਸੀ ਤੈਨੂੰ? ਕਰ ਫੋਨ।
ਪਰ ਪਹਿਲਾਂ ਤਾਂ ਕੋਈ ਦਾਜ ਦੀ ਗੱਲ ਨਹੀਂ ਹੋਈ ਸੀ। ਮੈਂ ਨਹੀਂ ਫੋਨ ਕਰਨਾ ਆਪਦੇ ਵੀਰ ਨੂੰ, ਮੈਂ ਕਿਉਂ ਤੰਗ ਕਰਾਂ ਉਹਨਾਂ ਨੂੰ?
ਇਹ ਤਾਂ ਸਭ ਕਰਨਾ ਹੀ ਪਊਗਾ ਹੁਣ। ਪਹਿਲਾਂ ਤਾਂ ਨਹੀਂ ਮੈਨੂੰ ਪਤਾ, ਪਰ ਹੁਣ ਲਿਆ ਕੇ ਦੇ, ਮੇਰੀ ਮਾਂ ਵਿਚਾਰੀ ਗਰਮੀ 'ਚ ਬੈਠੀ ਹੈ ਬਾਹਰ।
ਨਹੀਂ, ਮੈਂ ਤਾਂ ਉੱਥੇ ਵੀ ਪੱਖਿਆਂ ਥੱਲੇ ਰਹਿੰਦੀ ਸੀ, ਮੈਂ ਰਹਿ ਲੂੰਗੀ, ਪਰ ਮੈਂ ਆਪਦੇ ਮਾਂ ਤੇ ਵੀਰੇ ਨੂੰ ਦੁਖੀ ਨਹੀਂ ਕਰ ਸਕਦੀ।
ਤੂੰ ਗੱਲ ਮੇਰੀ ਸਮਝਣੀ ਕਿ ਨਹੀਂ ਸਮਝਣੀ, ਕਿ ਦੂਜੂ ਸਮਝਾਵਾਂ?
ਮੈਂ ਨਹੀਂ ਫੋਨ ਕਰਦੀ। ਮੈਂ ਨਾ ਕਰਾਂ ਫੋਨ ਅੱਜ ਤੇ ਨਾ ਕਰਾਂ ਕੱਲ। ਤੁਸੀਂ ਆਪ ਲਵਾ ਲਓ, ਤੁਹਾਡੇ ਵੀ ਤਾਂ 10 ਕਿੱਲੇ ਹੈਗੇ ਹੀ ਨੇ, ਤੁਸੀਂ ਆਪ ਏਸੀ ਲਵਾ ਲਓ।
ਕਰਦੀ ਕਿ ਵੀ ਨਹੀਂ ਕਰਨਾ ਬਣਾ ਸਾਰਾ ਕੁਝ।
ਮੈਂ ਫੋਨ ਨਹੀਂ ਕਰਦੀ, ਕੁਛ ਮਰਜ਼ੀ ਕਰ ਲਓ।
ਕਰ ਫੋਨ, ਕਿਉਂ ਨਹੀਂ ਕਰਦੀ? ਤੈਨੂੰ ਗੱਲ ਨਹੀਂ ਕਰਨ ਦੇ ਬਾਪ ਦੇ ਨਾਲ ਕਿਵੇਂ ਗੱਲ ਕਰਦੇ ਆ? ਹੁਣ ਖੇਖਣ ਕਰਦੀ ਆ ਰੋ ਰੋ ਕੇ।
ਆਪਣੀ ਤਾਂ ਪੜ੍ਹਾਈ ਦੀ ਗੱਲ ਹੋਈ ਸੀ, ਮੈਂ ਤਾਂ ਪੜ੍ਹ ਕੇ ਨੌਕਰੀ ਲੱਗਣਾ ਹੈ।
ਜੱਟਾਂ ਦੀਆਂ ਘਰ ਦੀਆਂ ਨੌਆਂ ਨਹੀਂ ਵਾਲਾ ਪੜਦੀਆਂ ਹੁੰਦੀਆਂ। ਲੱਗੀ ਆ ਪੜ੍ਹਾਈ ਦੀ, ਤੈਨੂੰ ਕੇਰਾਂ ਹੀ ਭੂਸਵਾ ਚੜਿਆ ਪੜ੍ਹਾਈ ਦਾ। ਕੰਮ ਕਰ ਆਦਾ ਸਿੱਧੀ ਮੱਤ ਨਾਲ।
ਤੇ ਫਿਰ ਪਹਿਲਾਂ ਕਿਉਂ ਕਿਹਾ ਸੀ ਅਸੀਂ ਤੁਹਾਡੀ ਕੁੜੀ ਨੂੰ ਪੜ੍ਹਾਵਾਂਗੇ? ਉਸ ਦਿਨ ਹੀ ਜਵਾਬ ਦੇ ਦਿੰਦੇ।
ਪਹਿਲਾਂ ਨਾ ਤੇਰਾ ਮੈਨੂੰ ਪੜ੍ਹਾਈ ਦਾ ਜਿਹੜਾ ਹੈ ਨਾ ਇਹੀ ਸਿਆਪਾ ਕਰਨਾ ਪਊਗਾ।
ਨਹੀਂ, ਨਹੀਂ, ਨਹੀਂ।
ਚੱਕ ਬਣਾ ਰੋਟੀ ਜਾ ਕੇ। ਹਲੇ ਤੋਂ ਮੁੜ ਕੇ ਕਿਤਾਬ ਚੱਕ ਕੇ ਲਾ ਲਈ ਹਿਸਾਬ। ਆ ਗਈ ਇਹ ਵੱਡੀ ਪੜਾਕੂ ਬਣੂਗੀ ਇਹ। ਤੈਨੂੰ ਅਸੀਂ ਪੜ੍ਹਨ ਵਾਸਤੇ ਲਿਆਂਦਾ, ਕੰਮ ਕਾਰ ਕਰਨ ਵਾਸਤੇ ਲਿਆਂਦਾ? ਮੇਰੀ ਮਾਂ ਵਿਚਾਰੀ ਔਖੀ ਹੋਈ ਜਾਂਦੀ, ਗੋਡੇ ਦੁਖੀ ਜਾਂਦੇ ਤੇ ਉੱਠਣੇ ਤੂੰ ਕੰਮ ਨਹੀਂ ਕਰਦੀ, ਪੜ੍ਹਾਈ 'ਚ ਵੜੀ ਰਹਿੰਦੀ ਐ। ਹੁਣ ਖੇਖਣ ਕਰਦੀ ਐ ਰੋਣ ਦੇ। ਉੱਠ। ਇਹਦਾ ਵੱਖਰਾ ਹੀ ਦਿਮਾਗ ਖਰਾਬ ਹੋਇਆ, ਪੜ੍ਹਾਈ ਕਰੂੰਗੀ, ਪੜ੍ਹਾਈ ਕਰੂੰਗੀ। ਜਾਂ ਰੋਟੀ ਲੈ ਕੇ ਦੇ ਪਹਿਲਾਂ ਗਰਮ ਗਰਮ, ਸਿਰ ਦੁਖੀ ਦਾ ਤੜਕੇ ਦਾ ਮੇਰਾ, ਕੰਮ ਕਰੀ ਨਾ ਗਿੱਚ ਬਣ ਕੀ ਪੜ੍ਹਾਈ ਦੀ।